ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, Vitamin E ਸਾਨੂੰ ਕਾਫੀ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਏ। ਅੱਜ ਅਸੀਂ Vitamin E ਤੋਂ ਮਿਲਣ ਵਾਲੇ 8 ਅਨੋਖੇ ਫਾਇਦਿਆਂ ਦੀ ਗੱਲ ਕਰਾਂਗੇ ਤੇ ਇਹ ਸਾਨੂੰ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਤੋਂ ਮਿਲੂਗਾ Vitamin E, ਇਸ ਬਾਰੇ ਵੀ ਅਸੀਂ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ ਤਾਂ ਸਾਡੇ ਜਿਹੜੇ ਸੈੱਲ ਹੁੰਦੇ ਸਰੀਰ ਦੇ, ਇਹਨਾਂ ਵਿੱਚ ਕੁਝ ਅਜਿਹੇ ਪਦਾਰਥ ਹੁੰਦੇ ਆ ਜਿਹੜੇ ਆਕਸੀਜਨ ਨਾਲ ਰਿਐਕਟ ਕਰ ਜਾਂਦੇ ਆ, ਰਿਐਕਸ਼ਨ ਕਰ ਜਾਂਦੇ ਆ, ਤੇ ਇਹ ਰਿਐਕਟ ਕਰਨ ਤੋਂ ਬਾਅਦ ਇਹ ਸੈੱਲ ਖਰਾਬ ਹੋਣੇ ਸ਼ੁਰੂ ਹੋ ਜਾਂਦੇ, ਡੈਮੇਜ ਹੋਣੇ ਸ਼ੁਰੂ ਹੋ ਜਾਂਦੇ, ਜਿਹਨੂੰ ਅਸੀਂ ਵਿਗਿਆਨਕ ਭਾਸ਼ਾ ਵਿੱਚ ਆਕਸੀਡੇਟਿਵ ਸਟ੍ਰੈਸ ਦਾ ਵੀ ਨਾਮ ਦਿੰਨੇ। ਤੇ ਦੋਸਤੋ, ਇਸੇ ਆਕਸੀਡੇਟਿਵ ਸਟ੍ਰੈਸ ਕਰਕੇ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਏ ਜਦੋਂ ਸਾਡੀ ਉਮਰ 35 ਤੋਂ ਉੱਤੇ ਜਾਣੀ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ, ਇਹਨੂੰ ਰੋਕਣ ਵਾਸਤੇ ਸਾਡੇ ਸੈੱਲਾਂ ਦੀ ਜਿਹੜੀ ਖਰਾਬੀ ਆ, ਏਜਿੰਗ ਆ, ਇਹਨੂੰ ਘੱਟ ਕਰਨ ਲਈ Vitamin E ਸਭ ਤੋਂ ਅਸਰਦਾਰ, ਸਭ ਤੋਂ ਫਾਇਦੇਮੰਦ ਮੰਨਿਆ ਗਿਆ। ਦੋਸਤੋ, ਵੈਸੇ ਤਾਂ ਜਿਹੜੀ ਸੈੱਲਾਂ 'ਚ ਖਰਾਬੀ ਆਉਂਦੀ ਆ, ਇਹਨੂੰ ਸਾਡਾ ਸਰੀਰ ਕੁਦਰਤੀ ਤੌਰ ਤੇ ਸਾਫ਼ ਕਰਦਾ ਰਹਿੰਦਾ, ਇਹਨਾਂ ਪਦਾਰਥਾਂ ਨੂੰ ਠੀਕ ਕਰਦਾ ਰਹਿੰਦਾ, ਡੀਟੌਕਸੀਫਾਈ ਕਰਦਾ ਰਹਿੰਦਾ। ਪਰ ਉਮਰ ਵਧਣ ਦੇ ਨਾਲ ਜਿਹੜੀ ਇਹਨੂੰ ਸਾਫ਼ ਕਰਨ ਦੀ ਪ੍ਰਕਿਰਿਆ ਏ, ਉਹ ਧੀਮੀ ਪੈਣੀ, ਮੱਧਮ ਪੈਣੀ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ, ਜਿਹਨੂੰ ਅਸੀਂ ਏਜਿੰਗ ਦਾ ਨਾਂ ਵੀ ਦਿੰਨੇ ਆ। ਦੋਸਤੋ, ਇਸੇ ਕਾਰਨ, ਆਕਸੀਡੇਟਿਵ ਸਟ੍ਰੈਸ ਦੇ ਕਾਰਨ ਸਾਨੂੰ BP, blood pressure ਦੀ ਬਿਮਾਰੀ, ਫਿਰ ਲਿਵਰ ਦੀ, ਕਿਡਨੀ ਦੀ, ਸ਼ੂਗਰ ਦੀ, ਸਾਨੂੰ ਕਾਫੀ ਬਿਮਾਰੀਆਂ ਵੱਧਦੀ ਉਮਰ 'ਚ ਘੇਰ ਲੈਂਦੀਆਂ ਏ। ਸੋ ਹਾਰਟ ਦੀਆਂ, ਦਿਲ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ। ਤੇ ਜੇ ਅਸੀਂ ਇਸ ਏਜਿੰਗ ਨੂੰ, ਆਕਸੀਡੇਟਿਵ ਸਟ੍ਰੈਸ ਨੂੰ ਰੋਕ ਲਈਏ ਤਾਂ ਅਸੀਂ ਇਹਨਾਂ ਬਿਮਾਰੀਆਂ ਲੱਗਣ ਤੋਂ ਬਚ ਸਕਦੇ ਹਾਂ। ਸੋ Vitamin E ਸਭ ਤੋਂ ਵਧੀਆ ਆਪਸ਼ਨ ਆ ਆਕਸੀਡੇਟਿਵ ਸਟ੍ਰੈਸ ਨੂੰ ਘੱਟ ਕਰਨ ਵਾਸਤੇ। ਆਓ ਦੋਸਤੋ, ਹੁਣ ਅਸੀਂ ਇਹਦੇ ਹੋਰ ਅਗਲੇ ਫਾਇਦਿਆਂ ਦੀ ਗੱਲ ਕਰਦੇ ਹਾਂ। ਦੋਸਤੋ, ਜੇ Vitamin E ਦਾ ਗੁਰਦਿਆਂ ਤੇ ਕਿਡਨੀਆਂ ਤੇ ਅਸਰ ਵੇਖੀਏ ਤਾਂ 2018 ਦੇ ਵਿੱਚ ਇੱਕ ਸਟੱਡੀ ਹੋਈ ਸੀ 24 ਲੋਕਾਂ ਤੇ ਜਿਨ੍ਹਾਂ ਦੇ ਗੁਰਦੇ ਖਰਾਬ ਸੀ। ਉਹਨਾਂ ਨੂੰ 800 ਯੂਨਿਟ Vitamin E ਦੇ ਦਿੱਤੇ ਗਏ 3 ਮਹੀਨੇ ਵਾਸਤੇ। ਤੇ ਦੋਸਤੋ, 3 ਮਹੀਨੇ ਬਾਅਦ ਉਹਨਾਂ ਦਾ ਵੇਖਿਆ ਗਿਆ ਕਿ ਜਿਹੜੀ ਗੁਰਦੇ ਖਰਾਬ ਹੋਣ ਦੀ ਪ੍ਰਕਿਰਿਆ ਸੀ ਉਹ ਧੀਮੀ ਹੋ ਗਈ, ਉਹ ਰੁਕ ਗਈ ਉੱਥੇ ਹੀ। ਸੋ Vitamin E ਸਾਡੀਆਂ ਕਿਡਨੀਆਂ ਵਾਸਤੇ ਵੀ ਬੜਾ ਫਾਇਦੇਮੰਦ ਸਾਬਤ ਹੁੰਦਾ। ਤੇ ਦੋਸਤੋ, ਜੇ ਦਿਲ ਦੀਆਂ ਬਿਮਾਰੀਆਂ ਨੂੰ ਵੇਖਿਆ ਜਾਵੇ ਤਾਂ ਅੱਜ ਦੀ ਤਰੀਕ 'ਚ ਜਿਹੜਾ ਹਾਰਟ ਅਟੈਕ ਆ, ਦਿਲ ਦਾ ਦੌਰਾ, ਬਹੁਤ ਜ਼ਿਆਦਾ ਵੱਧ ਗਿਆ ਏ। ਇੱਥੋਂ ਤੱਕ ਕਿ ਜਿਹੜੇ ਲੋਕ ਜਵਾਨ ਆ, ਯੰਗ ਆ, ਉਹਨਾਂ ਵਿੱਚ ਵੀ ਦਿਲ ਦਾ ਦੌਰਾ ਵੇਖਿਆ ਜਾ ਰਿਹਾ। ਸੋ ਦੋਸਤੋ, ਦਿਲ ਦਾ ਦੌਰਾ ਪੈਂਦਾ ਕਿਉਂ ਆ? ਜਦੋਂ ਸਾਡੀਆਂ ਖੂਨ ਦੀਆਂ ਨਸਾਂ ਵਿੱਚ ਕੋਲੇਸਟ੍ਰੋਲ ਜੰਮ ਜਾਂਦਾ ਏ, ਟ੍ਰਾਈਗਲਿਸਰਾਈਡ ਜੰਮ ਜਾਂਦਾ, ਜਿਹੜਾ ਮਾੜਾ ਕੋਲੇਸਟ੍ਰੋਲ LDL। ਸੋ ਇਹਨਾਂ ਦੇ ਜੰਮਣ ਕਰਕੇ ਦਿਲ ਦਾ ਦੌਰਾ ਪੈਂਦਾ ਏ।
ਤੇ ਦੋਸਤੋ, ਜਿਹੜਾ Vitamin E ਆ, ਉਹ ਇਹਦੇ ਰਿਸਕ ਨੂੰ ਵੀ ਘੱਟ ਕਰਦਾ ਏ। ਉਹ ਖੂਨ ਜੰਮਣ ਦੀ ਜਿਹੜੀ ਪ੍ਰਕਿਰਿਆ ਏ, ਉਹਨੂੰ ਹੋਣ ਨਹੀਂ ਦਿੰਦਾ ਤੇ ਇਹਦੇ ਨਾਲ ਨਾਲ ਹੀ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦਾ। ਜੇ Vitamin E ਨੂੰ ਓਮੇਗਾ 3 ਫੈਟੀ ਐਸਿਡ ਦੇ ਨਾਲ ਲਿਆ ਜਾਵੇ ਤਾਂ ਜਿਹੜਾ ਹਾਰਟ ਅਟੈਕ ਹੋਣ ਦਾ ਖਤਰਾ ਏ, ਇਹ ਵੀ ਬਹੁਤ ਘੱਟ ਜਾਂਦਾ ਏ ਤੇ ਇਹਦੇ ਨਾਲ ਨਾਲ ਇਹ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦੇ ਆ। ਤੇ ਦੋਸਤੋ, Vitamin E antioxidant ਬਹੁਤ ਵਧੀਆ ਏ, ਜਿਹਦੇ ਕਰਕੇ ਸਾਡੇ ਫੈਟੀ ਲਿਵਰ ਨੂੰ ਵੀ ਠੀਕ ਕਰਨ ਦੀ ਤਾਕਤ ਰੱਖਦਾ ਏ। ਸੋ ਦੋਸਤੋ, ਫੈਟੀ ਲਿਵਰ ਕਰਕੇ ਜਿਹੜਾ SGOT, SGPT enzyme ਵੱਧ ਜਾਂਦੇ ਆ, ਇਹ ਇਹਨਾਂ ਨੂੰ ਵੀ ਹੇਠਾਂ ਲੈ ਕੇ ਆਉਂਦਾ ਏ। ਸੋ ਇਹ ਸਾਡੇ ਲਿਵਰ ਦੀ ਸਿਹਤ ਵਾਸਤੇ ਬਹੁਤ ਵਧੀਆ ਮੰਨਿਆ ਗਿਆ। ਸੋ ਜਿਨ੍ਹਾਂ ਲੋਕਾਂ ਨੂੰ ਫੈਟੀ ਲਿਵਰ ਦੀ ਪਰੇਸ਼ਾਨੀ ਰਹਿੰਦੀ ਆ, ਉਹਨਾਂ ਨੂੰ Vitamin E ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਜਾਂ ਤਾਂ ਕੈਪਸੂਲ ਸਪਲੀਮੈਂਟ ਦੇ ਤੌਰ ਤੇ, ਜਾਂ ਅੱਗੇ ਅਸੀਂ ਗੱਲ ਕਰਾਂਗੇ ਵੀ ਇਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਤੋਂ ਸਾਨੂੰ ਮਿਲਦਾ ਏ। ਤੇ ਦੋਸਤੋ, ਇੱਕ ਨਵੀਂ ਸਟੱਡੀ ਵਿੱਚ ਪਤਾ ਲੱਗਾ ਵੀ ਜਿਨ੍ਹਾਂ ਔਰਤਾਂ ਨੂੰ ਜਦੋਂ ਪੀਰੀਅਡਸ ਵਿੱਚ ਦਰਦ ਜ਼ਿਆਦਾ ਹੁੰਦੀ ਆ ਕ੍ਰੈਂਪਸ ਪੈਣ ਕਰਕੇ, ਤਾਂ ਉਹਨਾਂ 'ਚ ਵੀ Vitamin E ਬੜਾ ਫਾਇਦੇਮੰਦ ਰਹਿੰਦਾ ਏ। ਸੋ ਜੇ ਉਹ Vitamin E ਦਾ ਲਗਾਤਾਰ ਸੇਵਨ ਕਰਨਗੇ ਤਾਂ ਉਹਨਾਂ ਨੂੰ ਇਹ ਜਿਹੜੀ ਦਰਦ ਦੀ ਪਰੇਸ਼ਾਨੀ ਆ, ਇਹ ਘੱਟ ਹੋ ਜਾਊਗੀ। ਤੇ ਦੋਸਤੋ, Vitamin E ਸਾਡੀ ਸਕਿਨ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ। ਇਹ ਸਕਿਨ ਨੂੰ ਟਾਈਟ ਰੱਖਦਾ ਏ। ਇਹਦੇ ਨਾਲ ਨਾਲ ਇਹ ਸਾਨੂੰ ਚਮੜੀ ਦੇ ਜਿਹੜੇ ਰੋਗ ਆ, ਉਹਨਾਂ ਤੋਂ ਵੀ ਬਚਾ ਕੇ ਰੱਖਦਾ ਏ। ਤੇ ਅਸੀਂ Vitamin E ਦਾ ਜਿਹੜਾ ਕੈਪਸੂਲ ਆਉਂਦਾ ਏ, ਉਹਦਾ ਆਇਲ ਦਾ ਵੀ ਇਸਤੇਮਾਲ ਕਰ ਸਕਦੇ ਹਾਂ ਆਪਦੀ ਸਕਿਨ ਤੇ, ਜਿਹਦੇ ਨਾਲ ਸਾਡੀ ਸਕਿਨ ਵਧੀਆ ਹੋ ਜਾਊਗੀ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਦਮੇ ਦੀ ਪਰੇਸ਼ਾਨੀ, ਅਸਥਮਾ ਦੀ, ਇਹ ਜ਼ਿਆਦਾ ਬੱਚਿਆਂ ਤੇ ਬਜ਼ੁਰਗਾਂ ਵਿੱਚ ਵੇਖੀ ਜਾਂਦੀ ਆ। ਸੋ Vitamin E asthma ਵਿੱਚ ਵੀ ਬੜਾ ਫਾਇਦੇਮੰਦ ਸਾਬਤ ਹੁੰਦਾ ਏ, ਇਹ ਅਸਥਮਾ ਨੂੰ ਵੀ ਰੋਕਦਾ ਏ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਤੋਂ ਸਾਨੂੰ ਵਧੀਆ ਤਰੀਕੇ ਨਾਲ ਵਧੀਆ ਮਾਤਰਾ 'ਚ ਮਿਲੂਗਾ। ਦੋਸਤੋ, ਜਿਹੜੇ ਆਲਮੰਡ ਹੁੰਦੇ, ਬਦਾਮਾਂ ਵਿੱਚ ਵੀ Vitamin E ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਬਦਾਮਾਂ ਤੋਂ ਵੀ ਅਸੀਂ Vitamin E ਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਤੇ ਇਹ ਪਾਲਕ ਵਿੱਚ, ਕੀਵੀ ਵਿੱਚ, ਫਿਰ ਬਰੋਕਲੀ ਵਿੱਚ ਵੀ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ। ਤੇ ਦੋਸਤੋ, ਜਿਹੜੇ ਟਮਾਟਰ ਹੁੰਦੇ ਆ, ਉਹਨਾਂ 'ਚ ਵੀ Vitamin E ਦੀ ਭਰਮਾਰ ਹੁੰਦੀ ਆ। Vitamin E ਦੇ ਨਾਲ ਨਾਲ ਟਮਾਟਰਾਂ ਵਿੱਚ ਇੱਕ ਲਾਈਕੋਪੀਨ ਨਾਂ ਦਾ ਪਦਾਰਥ ਵੀ ਬਹੁਤ ਵਧੀਆ ਪਾਇਆ ਜਾਂਦਾ, ਜਿਹੜਾ ਸਾਡੇ ਸਰੀਰ ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣ 'ਚ ਵੀ ਸਹਾਇਤਾ ਕਰਦਾ ਹੈ। ਸੋ ਦੋਸਤੋ, ਇੱਕ ਵੀਟ ਜਰਮ ਆਇਲ ਆਉਂਦਾ ਏ, ਇਹਦੇ ਵਿੱਚ ਵੀ Vitamin E ਦੀ ਭਰਮਾਰ ਹੁੰਦੀ ਆ। ਇਹਦੇ ਇੱਕ ਚਮਚ ਦੇ ਸੇਵਨ ਨਾਲ ਹੀ ਸਾਨੂੰ ਪੂਰੇ ਦਿਨ ਵਾਸਤੇ ਜਿਹੜਾ Vitamin E ਚਾਹੀਦਾ, ਉਹ ਮਿਲ ਜਾਂਦਾ। ਸੋ ਦੋਸਤੋ, Vitamin E ਸਾਡੀ ਸਿਹਤ ਵਾਸਤੇ, ਸਾਨੂੰ ਬਿਮਾਰੀਆਂ ਤੋਂ ਦੂਰ ਰੱਖਣ ਵਾਸਤੇ ਤੇ ਈਵਨ ਕਿ ਇਹ ਸਾਨੂੰ ਏਜਿੰਗ ਦੀ ਸਾਡੀ ਜਿਹੜੀ ਪ੍ਰੋਸੈਸ ਆ, ਉਹਨੂੰ ਵੀ ਮੱਧਮ ਪਾ ਦਿੰਦਾ, ਇਹ ਘੱਟ ਕਰ ਦਿੰਦਾ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।